ਆ ਦਸਾਂ ਮਿੰਟਾਂ ਨੂੰ ਸਾਡਾ ਇੱਥੇ ਘੁਫੜਾ ਆ ਜਾਣੇ, ਇਹਨੂੰ ਕਈ ਅੜ ਕੇ ਵਿਖਾਣਗੇ।
ਤੋੜੋਗੇ ਬੈਰੀਕੇਡ, ਭੰਨੋਗੇ?
ਦਸ ਮਿੰਟਾਂ ਨੂੰ ਸਾਡਾ ਘੁਫੜਾ।
बैरिकेड पांच मिनट में पण देना। आ केड़े रोकण वाले हैं? इनकी क्या औकात है? तो मजबूर है, सरकार ने इनका डंडा दे रखा।
ਇਹ ਜੀ ਕਹਿ ਰਹੇ ਜੀ ਵੀ ਇਹ ਹਰਿਆਣੇ ਦਾ ਥਾਂ ਤੇ ਪਿੱਛੇ ਹੋ ਜਾਓ। ਮੈਂ ਕਿਹਾ ਹਰਿਆਣੇ ਦੇ ਸਾਡੇ ਭਰਾ ਨੇ, ਸਾਡੇ ਨਾਲ ਖਲੋਤੇ ਨੇ। ਤੁਸੀਂ ਕਹਿੰਦੇ ਹਰਿਆਣੇ ਦੇ ਸਭ ਤੋਂ ਪਾਸੇ ਤਰੇ ਜਾਓ, ਅਸੀਂ ਹਰਿਆਣੇ 'ਚ ਵੀ ਖਲੋ ਨਹੀਂ ਸਕਦੇ।
ਕਹਿ ਰਿਹਾ ਤੁਹਾਡੇ ਹਰਿਆਣੇ ਦੇ ਸੀਐਮ ਕਹਿੰਦੇ ਅਸੀਂ ਕਾਨੂੰਨ ਨਹੀਂ ਤੋੜਨ ਦਵਾਂਗੇ, ਹਰਿਆਣੇ ਦਾ ਸੀਐਮ ਕਹਿ ਰਿਹਾ।
यार एक मिनट, एक मिनट भाई, कानून तो सरकार तोड़ रही है, कानून सरकार खुद तोड़ रही है, किला गाड़ रही है। किसका किस कानून में लिखा है कि सड़क पे आप किल गाड़ सकते हो? कानून तो सरकार खुद तोड़ रही है। सुप्रीम कोर्ट के दिन फंसाओ मेरे साले ने, यार हरामखोर है, देश का नमक खा के देश ने बेच गया खट्टर खच्चर।
ਹਰਿਆਣਾ ਦੇ ਖਨੌਰੀ ਬਾਰਡਰ ਤੇ ਆ ਜਿਹੜਾ ਮਾਹੌਲ ਆ, ਇਸ ਬਾਰਡਰ ਤੇ ਵੀ ਤਣਾਅਪੂਰਨ ਬਣਿਆ ਹੋਇਆ ਤੇ ਦੂਜੇ ਪਾਸੇ ਹਰਿਆਣਾ ਪੁਲਿਸ ਦੇ ਜਵਾਨ ਨੇ ਜਿਹੜੇ ਇੱਥੇ ਲੋਕ ਇਕੱਠੇ ਹੋਏ ਸੀ, ਕਿਸਾਨ ਇਕੱਠੇ ਹੋਏ ਸੀ, ਤਾਂ ਉਹਨਾਂ ਨੂੰ ਇੱਥੋਂ ਜਾਣ ਦੇ ਲਈ ਕਹਿ ਰਹੇ ਨੇ। ਅਫਸਰ ਮੌਕੇ ਤੇ ਪਹੁੰਚੇ ਨੇ, ਲੋਕਾਂ ਦੇ ਨਾਲ ਗੱਲਬਾਤ ਕਰਨ ਦਾ ਵੀ ਯਤਨ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਕਿ ਤੁਸੀਂ ਇਸ ਜਗ੍ਹਾ ਤੋਂ ਹੋਰ ਪਾਸੇ ਚਲੇ ਜਾਓ। ਪੂਰੀ ਤਿਆਰੀ ਦੇ ਵਿੱਚ ਨੇ। ਹਰਿਆਣਾ ਪੁਲਿਸ ਕਹਿ ਰਹੀ ਹੈ ਕਿ ਇਸ ਥਾਂ ਤੋਂ ਚਲੇ ਜਾਓ, ਇਸ ਥਾਂ ਤੋਂ ਦੂਜੇ ਪਾਸੇ ਗੱਲਬਾਤ ਕੀਤੀ ਜਾ ਰਹੀ ਆ। ਦੇਖ ਸਕਦੇ ਹੋ ਕਿ ਅਫਸਰ ਕਹਿ ਰਹੇ ਨੇ ਕਿ ਪਿੱਛੇ ਹਟ ਜਾਓ। ਬਜ਼ੁਰਗੋ, ਕੀ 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 ਗੱਲ, ਕੀ ਕਿਹਾ ਜਾ ਰਿਹਾ, ਕੀ ਕਹਿ ਰਹੇ ਨੇ?
ਇਹ ਜੀ ਕਹਿ ਰਹੇ ਜੀ ਵੀ ਇਹ ਹਰਿਆਣੇ ਦਾ ਥਾਂ ਤੇ ਪਿੱਛੇ ਹੋ ਜਾਓ। ਮੈਂ ਕਿਹਾ ਹਰਿਆਣੇ ਦੇ ਸਾਡੇ ਭਰਾ ਨੇ, ਸਾਡੇ ਨਾਲ ਖਲੋਤੇ ਨੇ। ਤੁਸੀਂ ਕਹਿੰਦੇ ਹਰਿਆਣੇ ਦੇ ਸਭ ਤੋਂ ਪਾਸੇ ਤਰੇ ਜਾਓ, ਅਸੀਂ ਹਰਿਆਣੇ 'ਚ ਵੀ ਖਲੋ ਨਹੀਂ ਸਕਦੇ। ਜੇ ਤੁਹਾਡਾ ਸੈਂਟਰ ਸਰਕਾਰ ਦਿੱਲੀ ਦੇ ਹੱਥੇ ਚੱਲੋ, ਅਸੀਂ ਤਾਂ ਨਹੀਂ ਇੱਥੇ ਖਲੋਣਾ। ਮਤਲਬ ਕੀ ਹੈ? ਜੇ ਹਰਿਆਣੇ ਵਾਲੇ ਸਾਡੇ ਨਾਲ ਨੇ, ਇਹ ਕੌਣ ਨੇ ਸਾਨੂੰ ਡੱਕਣ ਵਾਲੇ? ਆ ਦਸਾਂ ਮਿੰਟਾਂ ਨੂੰ ਸਾਡਾ ਇੱਥੇ ਘੁਫੜਾ ਆ ਜਾਣੇ, ਇਹਨੂੰ ਕਈ ਅੜ ਕੇ ਵਿਖਾਣਗੇ।
ਤੋੜੋਗੇ ਬੈਰੀਕੇਡ, ਭੰਨੋਗੇ?
ਦਸ ਮਿੰਟਾਂ ਨੂੰ ਸਾਡਾ ਘੁਫੜਾ।
बैरिकेड पांच मिनट में पण देना, ਅਸੀਂ खुद हरियाणा दे। सत श्री अकाल भाई, माम हरियाणा था, ठीक है ना? ये तो पांच मिनट में पढ़ दे, हमारे भाई है, कोई दिक्कत नहीं है। आ केड़े रोकण वाले हैं? इनकी क्या औकात है? तो मजबूर है, सरकार ने इनका डंडा दे रखा, सरकार ने इनका डंडा दे रखा। डंडा तो हम डरते नहीं, क्योंकि डंडा और झंडा किसानों की ताकत है और ये जो सच्चे बादशाह परमात्मा ने हमको सौंपे हुए है, ये हम नहीं डरने वाले सरकार है।
ਖੱਟੜ ਕਹਿ ਰਿਹਾ ਤੁਹਾਡੇ ਹਰਿਆਣੇ ਦੇ ਸੀਐਮ ਕਹਿੰਦੇ ਅਸੀਂ ਕਾਨੂੰਨ ਨਹੀਂ ਤੋੜਨ ਦਵਾਂਗੇ, ਹਰਿਆਣੇ ਦਾ ਸੀਐਮ ਕਹਿ ਰਿਹਾ।
यार एक मिनट, एक मिनट भाई, कानून तो सरकार तोड़ रही है, कानून सरकार खुद तोड़ रही है, किला गाड़ रही है। किसका किस कानून में लिखा है कि सड़क पे आप किल गाड़ सकते हो? कानून तो सरकार खुद तोड़ रही है। सुप्रीम कोर्ट के दिन फंसाओ मेरे साले ने, यार हरामखोर है, देश का नमक खा के देश ने बेच गया खट्टर खच्चर। ये खट्टर ने खचा रहा है, देश का पिटा रहा है, मोदी ने पिटा रहा है, झूठ की पिटारी है। तो
ਕੀ ਕਹਿਣਾ ਚਾਹੁੰਦੇ ਹੋ, ਕਿਸਾਨ ਇੱਕ ਵਾਰ ਫਿਰ ਦਿੱਲੀ ਜਾ ਰਹੇ ਨੇ?
ਭਾਜੀ ਕੀ ਕਰੀਏ, ਐਡਾ ਵੱਡਾ ਪਹਿਲਾਂ ਕਾਫਲਾ ਇੱਥੋਂ ਗਿਆ ਸੀ, ਇੰਨਾ ਵੱਡਾ ਇਕੱਠ ਹੋਇਆ, ਜੋ ਵੀ ਇਹਨਾਂ ਨੇ ਸਾਨੂੰ ਉੱਥੇ ਜਾ ਕੇ ਸਾਡੇ ਨਾਲ ਵਾਅਦੇ ਕੀਤੇ, ਟੋਟਲੀ ਸਾਰੇ ਵਾਅਦਿਆਂ ਤੋਂ ਬੀਜੇਪੀ ਸਰਕਾਰ ਮੁੱਕਰੀ ਹੈ, ਮੋਦੀ ਸਰਕਾਰ ਮੁੱਕਰੇ ਨੇ। ਇਸ ਕਰਕੇ ਸਾਨੂੰ ਦੁਬਾਰਾ ਐਜੀਟੇਸ਼ਨ ਕਰਨਾ ਪੈ ਰਿਹਾ ਅੱਜ। ਅਤੇ ਝੂਠੀ ਸਰਕਾਰ ਹੈ ਬਿਲਕੁਲ, ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨੇ। ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਧੱਕੇ ਦੇ ਨਾਲ ਮੇਅਰ ਬਣਾਇਆ ਆਪਣਾ, ਹਾਲਾਂਕਿ ਇਹਨਾਂ ਦੇ ਕੋਲ ਕੋਈ ਵੋਟਸ ਨਹੀਂ ਸੀ ਹੈਗੀਆਂ, ਬਟ ਫਿਰ ਵੀ ਇਹਨਾਂ ਨੇ ਬਿਲਕੁਲ ਸ਼ਰੇਆਮ ਉੱਥੇ ਗੁੰਡਾਗਰਦੀ ਹੋਈ ਹੈ। ਕੈਮਰੇ ਵਿੱਚ ਔਨ ਰਿਕਾਰਡ ਹੈ ਜਿੱਥੇ ਇਹਨਾਂ ਨੇ ਕੱਟ ਕਰਕੇ ਵੋਟਸ ਕੱਟੀਆਂ ਗਈਆਂ ਨੇ। ਇਸ ਕਰਕੇ ਬੀਜੇਪੀ ਸਰਕਾਰ ਧੱਕੇਸ਼ਾਹੀ ਦੀ ਸਰਕਾਰ ਹੈ, ਜ਼ਾਲਮ ਸਰਕਾਰ ਹੈ। ਇਸ ਕਰਕੇ ਸਾਨੂੰ ਸਾਰੇ ਕਿਸਾਨਾਂ ਵੀਰਾਂ ਨੂੰ ਦੁਬਾਰਾ ਇਕੱਠਾ ਹੋਣਾ ਪੈ ਰਿਹਾ। ਇਹਨਾਂ ਦੇ ਆਪਣੀ ਜ਼ੁਬਾਨ ਦੇ ਵਿੱਚੋਂ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਉਹਨਾਂ ਦੇ ਟੋਟਲੀ ਮੁੱਕਰ ਗਏ ਨੇ। ਉਹ ਕੋਈ ਐਮਐਸਪੀ ਨਹੀਂ ਦਿੱਤੀ। ਜਿਹੜੇ ਕਿਸਾਨ ਭਰਾਵਾਂ ਦੇ ਪਰਚੇ ਦਰਜ ਹੋਏ ਸੀ, ਕੋਈ ਪਰਚੇ ਨਹੀਂ ਇਹਨਾਂ ਨੇ ਰੱਦ ਕੀਤੇ। ਟੋਟਲੀ ਟੋਟਲੀ ਪਰਚੇ ਉਵੇਂ ਦੇ ਉਵੇਂ ਸਟੈਂਡ ਕਰਦੇ ਨੇ।
ਸਰਕਾਰ ਕਹਿ ਰਹੀ ਹੈ ਕਿ ਜਿਹੜੀ ਪ੍ਰਾਪਰਟੀ ਨੂੰ ਸਾਡੀ ਨੂੰ ਡੈਮੇਜ ਕਰਨਗੇ ਕਿਸਾਨ, ਅਸੀਂ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਾਂਗੇ, ਜਿਹੜੀ ਪਬਲਿਕ ਪ੍ਰਾਪਰਟੀ ਨੂੰ ਤੋੜਨਗੇ।
ਜੇ ਇਹਨਾਂ ਕੋਲ ਪਾਵਰ ਹੋਣਗੇ, ਕਰਨਗੇ, ਸਾਡੀਆਂ ਪੈਲੀਆਂ ਟਣ ਕੇ ਵੜ ਕੇ ਵਿਖਾ ਦੇਣ। ਆਹ ਛੱਡ ਕੇ ਰੋਕੀ, ਸਾਡੀ ਪੈਲੀ 'ਚ ਵੜ ਕੇ ਵਿਖਾਣ ਇਹਨਾਂ ਨੂੰ ਆਖ। ਆ ਸਾਡੀ ਪੈਲੀ ਹਰਿਆਣੇ ਦੀ ਹੋਈ ਹੈ ਨਾ, ਇਹਨਾਂ ਭਾਈਆਂ ਦੀ ਪੈਲੀ 'ਚ ਵੜ ਕੇ ਵਿਖਾਣ ਇਹਨਾਂ ਨੂੰ ਸਰਕਾਰ।
ਪੰਜਾਬ ਪੁਲਿਸ ਵਾਲੇ ਕੀ ਕਰ ਲੈਂਦੇ ਇਹਨਾਂ ਕਿਸਾਨਾਂ ਦਾ?
ਪੰਜਾਬ ਪੁਲਿਸ ਵਾਲਾ ਕੀ ਆ ਹਰਿਆਣੇ
ਪੰਜਾਬ ਪੁਲਿਸ ਵਾਲੇ ਨੇ ਇੰਨੇ ਕਿਸਾਨਾਂ ਦਾ ਕੀ ਕਰ ਲੈਣਗੇ?
ਕਰਨਗੇ?
ਹੈਂ? ਇਹ ਤਾਂ ਟੁੱਟਣਗੇ ਬਾਰਡਰ ਤਾਂ, ਇਹ ਨਹੀਂ ਹਟਾ ਸਕਦੇ। ਹਾਂ, ਤਿਆਰ ਆ
ਤੁਹਾਨੂੰ। ਆ ਵੇਖੋ ਜੀ,
ਪਹਿਲਾਂ ਟੁੱਟਣਗੇ ਜੀ, ਪੰਜ ਮਿੰਟ ਲੱਗਣੇ ਵੀ ਕੋਈ ਨਹੀਂ
ਦੇਣਾ, ਪੰਜ ਮਿੰਟ ਲੱਗਣੇ ਨੇ, ਅਸੀਂ ਭੰਨ ਦੇਣਾ ਸਾਰਾ।
ਹਾਂ, ਸਾਵਾ ਚੱਕ ਦੇ।
ਫੌਜ ਹੈ ਇਹ, ਇਹ ਆਪਣੇ ਘਬਰਾਉਣ ਵਾਲੀ ਨਹੀਂ ਹੈਗੀ। ਸੋ
ਕਿਸਾਨ ਕਹਿ ਰਹੇ ਨੇ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਆ, ਇਹ ਇਸ ਤਰ੍ਹਾਂ ਦੇ ਬੈਰੀਕੇਡਾਂ ਤੋਂ ਡਰਨ ਵਾਲੀ ਨਹੀਂ। ਜਿਹੜੀ ਸਥਿਤੀ ਆ ਹਰ ਬਾਰਡਰ ਤੇ ਤਣਾਅਪੂਰਨ ਆ, ਇੱਕ ਪਾਸੇ ਕਿਸਾਨ ਤੇ ਦੂਜੇ ਪਾਸੇ ਜਵਾਨ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਦੀ ਤਿਆਰੀ ਹੈ ਜਿਹੜੀ ਹਰਿਆਣਾ ਪੁਲਿਸ ਦੇ ਵੱਲੋਂ ਕੀਤੀ ਗਈ ਆ। ਦੇਖ ਸਕਦੇ ਹੋ ਕਿ ਬੈਰੀਕੇਡ ਲਗਾਏ ਗਏ ਨੇ, ਪੁਲਿਸ ਬਲ ਤਾਇਨਾਤ ਕੀਤਾ ਗਿਆ, ਹੱਥਰੂ ਗੈਸ ਦੀਆਂ ਗੱਡੀਆਂ ਨੇ ਤੇ ਇਸ ਤੋਂ ਇਲਾਵਾ ਕੰਡਿਆਲੀ ਤਾਰ ਲਗਾਈ ਗਈ ਆ, ਲੋਹੇ ਦੇ ਬੈਰੀਕੇਡ ਨੇ, ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਲਗਾਈਆਂ ਗਈਆਂ ਨੇ। ਹਰਾ ਪਰਦਾ ਲਗਾਇਆ ਗਿਆ ਤਾਂ ਕਿ ਕਿਸੇ ਨੂੰ ਪਤਾ ਨਾ ਚੱਲ ਸਕੇ ਕਿ ਦੂਜੇ ਪਾਸੇ ਕਿਸ ਤਰ੍ਹਾਂ ਦੀ ਰਣਨੀਤੀ ਹੈ ਜਿਹੜੀ ਉਹ ਬਣ ਰਹੀ ਹੈ। ਪੁਲਿਸ ਦੇ ਜਵਾਨ ਨੇ ਸੜਕ ਦੇ ਉੱਪਰ ਕਿੱਲਾਂ ਦੇਖੋ ਕਿਸ ਤਰੀਕੇ ਦੇ ਨਾਲ ਲਗਾਈਆਂ ਹੋਈਆਂ ਨੇ। ਜੇਕਰ ਕੋਈ ਵੀ ਵਹੀਕਲ ਇਹਨਾਂ ਕਿੱਲਾਂ ਉੱਪਰ ਦੀ ਗੁਜ਼ਰੇਗਾ ਤਾਂ ਉਹਨਾਂ ਦੇ ਟਾਇਰ ਨੇ ਜਿਹੜੇ ਉਹ ਪੁੱਟੇ ਜਾਣਗੇ, ਉਹਨਾਂ ਦੇ ਟਾਇਰ ਫਟ ਜਾਣਗੇ। ਇਸ ਤਰ੍ਹਾਂ ਇਹ ਜਿਹੜੇ ਕਿੱਲਾਂ ਨੇ ਇਸ ਥਾਂ ਦੇ ਉੱਤੇ ਲਗਾਈਆਂ ਹੋਈਆਂ ਨੇ। ਅਥਰੂ ਗੈਸ ਦੀਆਂ ਗੱਡੀਆਂ ਨੇ, ਵਾਟਰ ਕੈਨਨ ਵਾਲੀਆਂ ਗੱਡੀਆਂ ਨੇ, ਲੋਹੇ ਦੀਆਂ ਤਾਰਾਂ ਲਗਾਈਆਂ ਹੋਈਆਂ ਨੇ। ਸੜਕ ਦੇ ਵਿੱਚ ਵੱਡੇ ਵੱਡੇ ਕਿੱਲ ਨੇ ਤਾਂ ਕਿ ਜਿਹੜੇ ਟਰੈਕਟਰ ਨੇ ਕਿਸਾਨਾਂ ਦੇ, ਉਹਨਾਂ ਦੇ ਟਾਇਰਾਂ ਨੂੰ ਪਾੜ ਕੇ ਉਹਨਾਂ ਨੂੰ ਅੱਗੇ ਵਧਣ ਵੱਲ ਰੋਕਿਆ ਜਾਵੇ। ਦਿੱਲੀ ਕੂਚ ਕਰਨ ਦੇ ਲਈ ਕਿਸਾਨ ਐਲਾਨ ਕਰ ਚੁੱਕੇ ਨੇ। ਇੰਜ ਲੱਗਦਾ ਦੇਖਣ ਦੇ ਵਿੱਚ ਤਸਵੀਰਾਂ ਕਿ ਕਿਸੇ ਪਾਕਿਸਤਾਨ ਜਿਹੜੀ ਭਾਰਤ ਦਾ ਬਾਰਡਰ ਹੋਵੇ, ਉਸ ਉਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਇਹ ਬਣਾਏ ਗਏ ਨੇ।
ਪੱਥਰ ਦੇ ਬੈਰੀਕੇਡ ਨੇ, ਕੰਡਿਆਲੀ ਤਾਰ ਲਗਾਈ ਗਈ ਆ ਤੇ ਅਥਰੂ ਗੈਸ ਵਾਲੀਆਂ ਗੱਡੀਆਂ ਨੇ ਜਿਹੜੀਆਂ ਉਹ ਤਿਆਰ ਨੇ, ਵਾਟਰ ਕੈਨਨ ਤਿਆਰ ਆ ਤੇ ਇਸ ਤੋਂ ਇਲਾਵਾ ਰੈਪਿਡ ਫੋਰਸ ਆ ਜਿਹੜੀ ਉਹ ਤਾਇਨਾਤ ਕੀਤੀ ਗਈ ਆ, ਪੈਰਾਮਿਲਟਰੀ ਫੋਰਸ ਤਾਇਨਾਤ ਆ, ਧਾਰਾ ਇੱਕ ਸੌ ਚੁਤਾਲੀ ਲਗਾਈ ਗਈ ਆ। ਸੜਕਾਂ ਦੇ ਵਿੱਚ ਵੱਡੇ ਵੱਡੇ ਕਿੱਲ ਨੇ ਜਿਹੜੇ ਉਹ ਲਗਾਏ ਗਏ ਨੇ ਤਾਂ ਕਿ ਕਿਸਾਨਾਂ ਨੂੰ ਅੱਗੇ ਵਧਣ ਵੱਲ ਰੋਕਿਆ ਜਾਵੇ। ਜਿਹੜਾ ਕਾਫਲਾ ਕਿਸਾਨਾਂ ਦਾ ਉਹ ਦਿੱਲੀ ਵੱਲ ਨੂੰ ਵੱਧ ਚੁੱਕਿਆ ਹੈ। ਕਾਫੀ ਕਿਸਾਨ ਨੇ ਜਿਹੜੇ ਇਸ ਖਨੌਰੀ ਦੇ ਬਾਰਡਰ ਤੇ ਪਹੁੰਚ ਚੁੱਕੇ ਨੇ। ਬਕਾਇਦਾ ਚੇਤਾਵਨੀ ਲਿਖ ਕੇ ਲਗਾਈ ਗਈ ਹੈ ਕਿ ਇੱਥੇ ਥਾਂ ਤੇ ਧਾਰਾ ਇੱਕ ਸੌ ਚੁਤਾਲੀ ਲਾਗੂ ਕੀਤੀ ਗਈ ਹੈ, ਜੇਕਰ ਤੁਸੀਂ ਇੱਥੇ ਇਕੱਠੇ ਹੋਵੋਗੇ ਤਾਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਹ ਆ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਹਾਲਾਤ ਤੁਸੀਂ ਨੇ ਦੇਖੇ ਨੇ ਕਿਸ ਤਰ੍ਹਾਂ ਬੈਰੀਕੇਡਿੰਗ ਜਿਹੜੀ ਕੀਤੀ ਜਾ ਚੁੱਕੀ ਆ। ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਚੁੱਕੇ ਨੇ। ਥੋੜੇ ਜਿਹੇ ਸਮੇਂ ਤੋਂ ਬਾਅਦ ਜਿਹੜਾ ਕਿਸਾਨਾਂ ਦੇ ਟਰੈਕਟਰ ਦਾ ਕਾਫਲਾ ਇਸ ਥਾਂ ਤੇ ਪਹੁੰਚ ਜਾਵੇਗਾ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman T V, Khanauri border, Haryana.